ਹੋਈ। ਉਸ ਤੋਂ ਪਿੱਛੋਂ ਅਮਰੀਕਾ ਦੀ ਹਕੂਮਤ ਤੇ ਉਹਦੇ ਛਤਰ ਛਾਇਆ ਹੇਠ ਜਿਹੜੀਆਂ ਬਸਤੀਆਂ ਤੇ ਪਣਪਦੀਆਂ ਮਜ਼ਬੂਤ ਹੁੰਦੀਆਂ ਕਾਰਪੋਰੇਟ ਕੰਪਨੀਆਂ, ਉਹ ਕਰਦੀਆਂ ਨੇ ਤੇ ਹੁਣ ਤੱਕ ਉਸੇ ਤਰ੍ਹਾਂ ਕਰਦੀਆਂ ਆ ਰਹੀਆਂ। ਇਹ ਜਿਹੜਾ ਖਾਕਾ ਹੈਗਾ ਹਾਲਾਤ, ਇਸ ਖਾਕੇ ਨੂੰ ਇੱਕੋ ਨਾਂ ਦਿੱਤਾ ਜਾਂਦਾ, ਸਾਮਰਾਜਵਾਦ। ਤੇ ਉਹਦਾ ਖਾਸਾ ਇਹ ਹੈ, ਆਪਣੇ ਆਪ ਦੀ ਉਮਰ ਨੂੰ ਵਧਾਉਣ 'ਚ ਕਾਮਯਾਬ ਹੁੰਦੀਆਂ। ਇਸ ਮੂਲ ਨੂੰ ਸਮਝੇ ਤੋਂ ਬਗੈਰ ਅਸੀਂ ਅੱਜ ਕੱਲ੍ਹ ਦੇ ਹਾਲਾਤ ਨੂੰ ਸਮਝ ਨਹੀਂ ਸਕਦੇ। ਤੇ ਇਸ ਵਾਸਤੇ ਇਹ ਤਾਕਤਾਂ ਆਪਣੀ ਫੌਜੀ ਤਾਕਤ 'ਚ ਬੇਥਾਹ ਵਾਧਾ ਕਰਦੀਆਂ ਤੇ ਇਹ ਤਾਕਤਾਂ
ਮੈਂ ਦੇਸ਼ ਭਗਤ ਯਾਦਗਾਰ ਕਮੇਟੀ ਜਲੰਧਰ ਦਾ ਜਨਰਲ ਸਕੱਤਰ ਹਾਂ ਤੇ ਸੀਪੀਆਈ ਦਾ ਕੌਮੀ ਕੌਂਸਲ ਦਾ ਮੈਂਬਰ ਹਾਂ।
ਜੋ ਬਰਸੀ ਮਨਾ ਰਿਹਾ, ਕਿਸ ਦੀ ਬਰਸੀ ਮਨਾ ਰਿਹਾ ਤੇ ਕੀ ਸ਼ਹੀਦ ਬਾਰੇ ਕੁਝ ਵਿਚਾਰ ਦਿਓ ਜੀ।
ਇਹ ਗਦਰੀ ਦੇਸ਼ ਭਗਤ ਬਾਬਾ ਸ਼ੇਰ ਸਿੰਘ ਵੈਈ ਪੂਈ ਦੀ ਬਰਸੀ ਆ। ਹਾਂਜੀ। ਇਹ ਬਾਬਾ ਸੀਪੀਆਈ ਚ ਰਿਹਾ, ਕਿਸਾਨ ਸਭਾ ਦਾ ਨੇਤਾ ਸੀ।
ਹਾਂਜੀ।
ਇੱਕ ਉਸ ਦੌਰ ਦੇ ਵਿੱਚ ਇਹਨਾਂ ਨੇ ਜਦੋਂ ਦੇਸ਼ ਨੂੰ ਆਜ਼ਾਦ ਕਰਾਉਣ ਲਈ ਵਿਦੇਸ਼ਾਂ ਚੋਂ ਆਏ ਆ, ਹਾਂਜੀ, ਤੇ ਇਹਨਾਂ ਨੇ ਕਿਰਤੀ ਅਖਬਾਰ ਸ਼ੁਰੂ ਕੀਤੀ ਸੀ, ਅੰਮ੍ਰਿਤਸਰੋਂ ਨਿਕਲਦੀ ਸੀ, ਉਸ ਅਖਬਾਰ ਦੇ ਇਹ ਮੈਨੇਜਰ ਵੀ ਰਹੇ ਨੇ। ਸੋ ਇਹਨਾਂ ਨੇ ਸਾਰੀ ਉਮਰ ਜੇਲ੍ਹ ਦੇ ਵਿੱਚ ਕੱਟੀ ਆ ਤੇ ਜੇਲ੍ਹ ਦੇ ਵਿੱਚ ਇਹਨਾਂ ਨੂੰ ਬਹੁਤ ਤਸੀਹੇ ਦਿੱਤੇ ਅੰਗਰੇਜ਼ਾਂ ਨੇ।
ਜੀ।
ਬਾਬਾ ਜੀ ਬਹੁਤ ਅਣਖ ਵਾਲੇ ਸੀ। ਇਹ ਕਿਸੇ ਵੀ ਸਿਪਾਹੀ ਦਾ ਜਾਂ ਅੰਗਰੇਜ਼ੀ ਅਫਸਰ ਦਾ ਦਬਦਬਾ ਨਹੀਂ ਸੀ ਝੱਲਦੇ।
ਹਾਂਜੀ।
ਇਸ ਕਰਕੇ ਇਹਨਾਂ ਉੱਤੇ ਫਿਰ ਆਮ ਗਦਰੀ ਬਾਬਿਆਂ ਨਾਲੋਂ ਜ਼ਿਆਦਾ ਜ਼ੁਲਮ ਉਹਨਾਂ ਨੇ ਫਿਰ ਕੀਤੇ।
ਠੀਕ।
ਇਹ ਸਰੀਰ ਦੇ ਵੀ ਇੰਨੇ ਤਕੜੇ ਸੀ ਕਿ ਇੱਕ ਵਾਰ ਇੱਕ ਬੰਗਾਲੀ ਸੀ ਤਲੋਕੀ, ਤਲੋਕੀ ਜੇਲ੍ਹ ਦੇ ਵਿੱਚ, ਅੰਡੇਮਾਨ ਦੀ ਜੇਲ੍ਹ 'ਚ।
ਠੀਕ ਹੈ।
ਉਹ ਤੇਲ ਲਿਆਉਂਦਾ ਸਰ੍ਹੋਂ ਦਾ, 1 ਲੀਟਰ ਤੇਲ ਉਹ ਫੜ ਲਿਆ ਉਹਨਾਂ ਨੇ, ਸਿਪਾਹੀਆਂ ਨੇ।
ਹਾਂਜੀ।
ਇਹਨਾਂ ਬਾਬਾ ਜੀ ਨੇ ਬੜੀ ਕੋਸ਼ਿਸ਼ ਕੀਤੀ, ਤਰਲੇ ਮਾਰੇ ਵੀ ਛੱਡ ਦਿਓ ਇਹਨੂੰ ਵਿਚਾਰੇ ਨੂੰ, ਕਿਉਂ ਤੁਸੀਂ ਨਾ ਕੀ ਇਹਨੂੰ ਤੰਗ ਕਰਨ ਲੱਗੇ।
ਹਾਂਜੀ।
ਉਹ ਨਾ ਮੰਨੇ। ਫਿਰ ਬਾਬਾ ਜੀ ਨੇ ਇੱਕ ਹੱਥ ਨਾਲ ਉਹ ਸਿਪਾਹੀ ਦੀ ਧੌਣ ਫੜ ਲਈ।
ਠੀਕ ਹੈ।
ਤੇ ਦੂਜੇ ਹੱਥ ਨਾਲ ਤੇਲ ਜਿਹੜਾ ਲੀਟਰ ਦਾ ਲੀਟਰ ਹੀ ਪੀ ਗਏ।
ਹਾਂਜੀ।
ਮੇਰੇ ਕਹਿਣ ਦਾ ਭਾਵ ਇਹ ਹੈ ਵੀ ਇਹ ਆਰਾਮ ਦੇ ਨਾਲ ਹੀ ਇਹ ਉਹ ਤੇਲ ਨੂੰ ਪਚਾਉਣ ਦਾ ਤਰੀਕਾ ਵੀ ਇਹਨਾਂ ਪਹਿਲਾਂ ਸੋਚਿਆ ਹੈ ਕਿ ਆਪਣੀ ਬੈਰਕ ਵਿੱਚ ਜਾ ਕੇ ਜੇਲ੍ਹ ਦੀ 'ਚ, ਉੱਥੇ ਜਾ ਕੇ ਇਹਨਾਂ ਨੇ ਡੰਡ ਬੈਠਕਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਹ ਤੇਲ ਵੀ ਪਚਾ ਲਿਆ।
ਇੱਕ ਵੇਖਿਆ ਜਾਵੇ ਤਾਂ ਇੰਨੀਆਂ ਸ਼ਹੀਦੀਆਂ ਹੋਣ ਦੇ ਕਾਰਨ ਵੀ ਜਿਹੜਾ ਹੁਣ ਪੰਜਾਬ ਦਾ ਲਾਅ ਐਂਡ ਆਰਡਰ ਹੈ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਵੇਖੋ, ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਆ, ਉਹ ਇਸ ਵੇਲੇ ਕੇਂਦਰ ਦੀ ਹਕੂਮਤ ਉਹ ਵਿਗਾੜਨਾ ਚਾਹੁੰਦੀ ਹੈ।
ਜੀ।
ਉਹ ਪੰਜਾਬ ਦੀ ਸਰਕਾਰ ਦੇ ਰਾਹੀਂ ਵੀ ਉਹਦੀ ਕੋਸ਼ਿਸ਼ ਆ। ਹਾਲੀ ਕਿ ਮੈਂ ਸਮਝਦਾ ਵੀ ਪੰਜਾਬ ਦੀ ਸਰਕਾਰਾਂ ਦੀ ਆ ਲਾਅ ਐਂਡ ਆਰਡਰ ਨਾ ਵਿਗੜੇ, ਪਰ ਕੇਂਦਰ ਵਾਲਿਆਂ ਦੀ ਇਹ ਕੋਸ਼ਿਸ਼ ਆ ਕਿ ਹਿੰਦੂ ਤੇ ਸਿੱਖਾਂ ਦੇ ਵਿੱਚ ਫਿਰ ਕੋਈ ਇਸ ਤਰ੍ਹਾਂ ਦਾ ਪਾੜਾ ਪਾਇਆ ਜਾਵੇ ਤੇ ਜਿਹਦੇ ਨਾਲ ਉਹ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਵਿਗਾੜ ਸਕਦੇ ਹੋਣ ਜਾਂ ਵਿਗਾੜਨ।
ਜੀ। ਠੀਕ।
ਇਹ ਉਹਨਾਂ ਦੀ ਕੋਸ਼ਿਸ਼ ਹੈ, ਕਿਉਂਕਿ ਜਿਹੜਾ ਯੰਗ, ਜਿਹੜੇ ਨੌਜਵਾਨ ਸਿੱਖ ਕਮਿਊਨਿਟੀ ਦੇ ਵਿੱਚ ਨੇ, ਉਹਨਾਂ ਨੂੰ ਗੁੰਮਰਾਹ ਕਰਕੇ ਤੇ ਏਜੰਸੀਆਂ ਤੇ ਇਹ ਉਹਨਾਂ ਤੋਂ ਕੰਮ ਲੈਣ ਦੀ ਉਹਨਾਂ ਦੀ ਕੋਸ਼ਿਸ਼ ਹੈ, ਉਹਨਾਂ ਨੂੰ ਗੁੰਮਰਾਹ ਕਰ ਰਹੇ ਆ, ਜਿਹਦਾ ਕਰਕੇ ਫਿਰ ਇਹ ਸਮੱਸਿਆ ਸਾਡੇ ਸਾਹਮਣੇ ਹੈਗੀ ਹੈ।
ਹਾਂਜੀ। ਸੀਪੀਆਈ ਕਾਮਰੇਡ ਵੱਲੋਂ ਕੀ ਕੀਤਾ ਜਾ ਰਿਹਾ ਇਸ ਬਾਰੇ?
ਸੀਪੀਆਈ ਜਿਹੜੀ ਕਮਿਊਨਿਸਟ ਪਾਰਟੀ ਆਫ ਇੰਡੀਆ ਹੈ, ਇਹਦਾ ਮੁੱਖ ਸਲੋਗਨ ਇਹ ਆ ਕਿ ਜੇ ਗਦਰੀ ਬਾਬਿਆਂ ਦੀ ਸੋਚ ਦਾ ਸਮਾਜ ਬਣਾਉਣਾ ਹੈ ਤੇ ਫਿਰ ਪਾਰਲੀਮੈਂਟ ਦੇ ਵਿੱਚ ਇੱਕ ਕਾਨੂੰਨ ਬਣਨਾ ਚਾਹੀਦਾ, ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ, ਜਿਸ ਕਾਨੂੰਨ ਦੇ ਤਹਿਤ 18 ਸਾਲ ਦੀ ਉਮਰ ਤੋਂ ਹਰ ਕੁੜੀ ਮੁੰਡੇ ਨੂੰ ਰੁਜ਼ਗਾਰ ਮਿਲੇ, ਭਾਵੇਂ ਉਹ ਪੜ੍ਹਿਆ ਹੈ ਭਾਵੇਂ ਉਹ ਅਨਪੜ੍ਹ ਆ, ਉਹਦੀ ਯੋਗਤਾ ਦੇ ਆਧਾਰ 'ਤੇ।
ਹਾਂਜੀ। ਹਾਂਜੀ। ਠੀਕ ਹੈ।
ਜੇ ਰੋਟੀ ਰੋਜੀ ਰੁਜ਼ਗਾਰ ਹਰ ਇੱਕ ਨੂੰ ਮਿਲਦਾ ਹੋਏਗਾ ਤੇ ਚੋਰੀ ਤੇ ਜਿਹੜਾ ਅੱਜ ਕੱਲ੍ਹ ਦੇ ਹਾਲਾਤ ਨੇ, ਪੁਲਿਸ ਦੀ ਸੀਨਾ ਜੋਰੀ, ਅਫਸਰਸ਼ਾਹੀ ਦੀ ਸੀਨਾ ਜੋਰੀ, ਉਹ ਆਟੋਮੈਟਿਕ ਹੀ ਖਤਮ ਹੁੰਦੀ ਹੈ।
ਹਾਂਜੀ। ਹਾਂਜੀ। ਜੀ।
ਕਿਉਂਕਿ ਇਹ ਕਹਾਵਤ ਹੀ ਆ, ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ।
ਸਿਆਣੇ।
ਸੋ ਇਸ ਵਾਸਤੇ ਇਹ ਜ਼ਰੂਰਤ ਹੈ ਬੜੀ ਵੱਡੀ, ਪਰ ਨਾ ਕੇਂਦਰ ਦੀ ਗੌਰਮੈਂਟ ਤੇ ਨਾ ਪੰਜਾਬ ਦੀ ਗੌਰਮੈਂਟ ਇੱਧਰਲੇ ਬੰਨੇ ਨਾ ਮਾਤਰ ਧਿਆਨ ਦੇ ਰਹੀ ਆ, ਕੇਂਦਰ ਤੇ ਦੇ ਹੀ ਨਹੀਂ ਰਿਹਾ ਬਿਲਕੁਲ।
ਜੀ।
ਤੇ ਵੱਡੀ ਪੱਧਰ ਦੇ ਉੱਤੇ ਜੇ ਮੈਂ ਕਹਿ ਦੇਵਾਂ ਕਿ 100 ਦੇ ਵਿੱਚੋਂ 80% ਸਾਡੇ ਦੇਸ਼ ਦੀ ਵਸੋਂ ਗਰੀਬੀ ਦੀ ਹਾਲਤ ਵਿੱਚ ਜ਼ਿੰਦਗੀ ਗੁਜ਼ਾਰ ਰਹੀ ਹੈ, ਕਿਉਂਕਿ ਇੰਨੀ ਵੱਡੀ ਪੱਧਰ 'ਤੇ ਰੁਜ਼ਗਾਰ ਚਾਹੀਦਾ। ਸੋ ਬਾਬਾ ਸ਼ੇਰ ਸਿੰਘ ਵੈਈ ਪੂਈ ਦਾ ਇਹੀ ਸੁਨੇਹਾ ਸੀ, ਇਸੇ ਕਰਕੇ ਉਹਨਾਂ ਨੇ ਕੁਰਬਾਨੀ ਦਿੱਤੀ, ਗਦਰੀ ਬਾਬਿਆਂ ਨੇ ਕੁਰਬਾਨੀ ਦਿੱਤੀ। ਉਸ ਸੋਚ ਨੂੰ ਲੈ ਕੇ ਅਸੀਂ ਪਿਰਤ ਪਾਈ ਪਿੰਡ ਦੇ ਵਿੱਚ ਇਹ ਬਰਸੀ ਮਨਾਉਣ ਦੀ ਵੀ ਲਾਜ਼ਮੀ ਤੌਰ 'ਤੇ ਇਹ ਬਰਸੀ ਮਨਾਈ ਜਾਵੇ। ਸਾਡੀ ਕੋਸ਼ਿਸ਼ ਆ, ਲੱਗੇ ਆ ਮਗਰ ਕਿ ਬਾਬਾ ਸ਼ੇਰ ਸਿੰਘ ਦੇ ਨਾਂ 'ਤੇ ਜਿਹੜਾ ਗੇਟ ਵੀ ਬਣੇ ਤੇ ਤਾਂ ਜੋ ਲੋਕ ਉਹਨਾਂ ਨੂੰ ਯਾਦ ਕਰਨ।
ਜੀ।
ਇਹੋ ਹੀ ਸੱਚੀ ਸੁੱਚੀ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ ਤੇ ਸੀਪੀਆਈ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਹੈ।
ਕਿਸਾਨੀ ਨੂੰ ਲੈ ਕੇ ਵੀ ਪਿਛਲੇ ਦਿਨੀ ਵੀ ਪੰਜਾਬ ਸਰਕਾਰ ਵੱਲੋਂ ਵੀ ਬਹੁਤ ਤਸ਼ੱਦਦ, ਕਿਸਾਨਾਂ ਦੀਆਂ ਟਰਾਲੀਆਂ ਤੱਕ ਗਾਇਬ ਹੋ ਗਈਆਂ, ਉਸ ਨੂੰ ਕਿਵੇਂ ਵੇਖਦੇ ਜੀ?
ਵੇਖੋ ਜੀ, ਅੱਜ ਦੀ ਹਕੂਮਤ ਜੋ ਚਾਹੁੰਦੀ ਆ ਕਿ ਜੋ ਉਹਨਾਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਕੀਤਾ, ਅਜੇ ਤੱਕ ਦੁਨੀਆ ਦੇ ਇਤਿਹਾਸ ਵਿੱਚ ਇਹੋ ਜਿਹਾ ਤਸ਼ੱਦਦ ਨਹੀਂ ਸੀ ਹੋਇਆ ਕਿ ਕਿਸਾਨਾਂ ਦੀਆਂ ਟਰਾਲੀਆਂ, ਉਹਨਾਂ ਦੇ ਕੂਲਰ, ਫਰਿੱਜਾਂ ਤੱਕ ਚੋਰੀ ਕਰਕੇ ਤੇ ਖੜਨ ਵੀ ਮੁਲਾਜ਼ਮ।
ਹਾਂਜੀ।
ਹੈਰਾਨਗੀ ਵਾਲੀ ਗੱਲ ਆ ਵੀ ਹੋਰ ਕੋਈ ਚੁੱਕ ਕੇ ਤੇ ਗੱਲ ਵੱਖਰੀ ਆ, ਪਰ ਜਿਨ੍ਹਾਂ ਨੇ ਡੱਕਣਾ ਸੀ ਚੋਰੀ ਕਰਨ ਤੋਂ, ਉਹਨਾਂ ਮੁਲਾਜ਼ਮਾਂ ਨੇ ਉੱਥੋਂ ਟਰਾਲੀਆਂ ਵੀ ਏਡੀਆਂ ਵੱਡੇ ਟਰਾਲੇ ਚੋਰੀ ਕੀਤੇ, ਜਿਹੜਾ ਇੱਕ ਇੱਕ ਟਰਾਲਾ 5-5 ਲੱਖ ਦਾ ਸੀ।
ਮਤਲਬ ਇਹਦੇ ਨਾਲੋਂ ਗਿਰੀ ਹੋਈ ਸਰਕਾਰ ਜਾਂ ਮੁਲਾਜ਼ਮ ਜਿਹੜੇ ਆ, ਇਹ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ, ਕਿਉਂਕਿ ਸਰਕਾਰ ਦੀ ਸਾਰੀ ਨਾਕਾਮੀ ਸਰਕਾਰ ਦੀ ਆ। ਕਿਉਂਕਿ ਪਿੱਛੇ ਤੁਸੀਂ ਇੱਕ ਬਿਆਨ ਪੜ੍ਹਿਆ ਪਾਰਲੀਮੈਂਟ ਵਿੱਚ, ਅਹਿਮਦ ਸ਼ਾਹ ਬੋਲਦਾ ਵੀ ਜਿਹੜੇ ਇੱਥੇ ਖਾਲਿਸਤਾਨ ਭਿੰਡਰਾਂਵਾਲੇ ਦੇ ਸਮਰਥਕ ਬਣਨਾ ਚਾਹੁੰਦੇ ਸੀ, ਅੱਜ ਕੱਲ੍ਹ ਉਹ ਡਿਬਲੂਗੜ੍ਹ ਜੇਲ੍ਹ 'ਚ ਬੈਠੇ ਪਾਠ ਕਰ ਰਹੇ ਆ। ਤੇ ਇੱਥੋਂ ਇਹ ਗੱਲ ਸਮਝ ਲਓ, ਪਾਠ ਜੇਲ੍ਹ ਵਿੱਚ ਅਸੀਂ ਉੱਥੋਂ ਤੱਕ ਤਾਂ ਵੀ ਪੰਜਾਬ ਵਿੱਚ ਸਾਡੀ ਸਰਕਾਰ ਵੀ ਨਹੀਂ, ਤਾਂ ਵੀ ਉਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਵਾ। ਇਸ ਕਰਕੇ ਭਗਵੰਤ ਮਾਨ ਤੇ ਅਹਿਮਦ ਸ਼ਾਹ ਦੀ ਇੱਕੋ ਗੱਲ ਆ, ਇਹ ਰਲੇ ਆ, ਰਲ ਕੇ ਇਹਨਾਂ ਲਾਠੀ ਚਾਰਜ ਕਰਾਇਆ ਤੇ ਸਾਰਾ ਅਮਨ ਕਾਨੂੰਨ ਭੰਗ ਕਰਨ ਦੀ ਕੋਸ਼ਿਸ਼ ਕਰਨ ਡਏ ਆ। ਨਸ਼ਾ ਇੰਨਾ ਵੱਧ ਗਿਆ, ਪੰਜਾਬ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਵੱਧ ਗਿਆ। ਜਿਹੜੇ ਇਹ ਕਹਿੰਦੇ ਸੀ ਵੀ ਅਸੀਂ ਨਸ਼ਾ ਖਤਮ ਕਰਨਾ, ਇਹਨਾਂ ਨੇ ਦੁੱਗਣਾ, ਪਹਿਲਾਂ 3 ਸਾਲ ਨਸ਼ਾ ਵੇਚਣ ਦੀਆਂ ਖੁੱਲ੍ਹਾਂ ਦਿੱਤੀਆਂ ਤੇ ਹੁਣ ਆਖਰੀ ਆਣ ਕੇ ਕਹਿੰਦੇ ਜੀ ਇਹ ਨਸ਼ਾ ਬੰਦ ਕਰਨਾ, ਅਸੀਂ ਐਂ ਕਰ ਦਾਂਗੇ, ਜੋ ਕਰਦੇ, ਕੁਛ ਨਹੀਂ ਇਹਨਾਂ ਕਰਨਾ। ਕੋਠੀਆਂ ਢਾਉਣ ਨਾਲ ਨਸ਼ਾ ਬੰਦ ਨਹੀਂ ਹੋਣਾ। ਕੋਠੀਆਂ ਜ਼ਬਤ ਕਰੋ। ਜਿਹੜੇ ਵੱਡੇ ਸਮਗਲਰ ਆ, ਜਿਹੜੇ ਆਮ ਲੋਕਾਂ ਨੇ, ਇੱਕ ਪਿਓ ਫੌਜੀ ਤੇ ਉਹ ਆਣ ਕੇ ਕੋਠੀ ਪਾਉਂਦਾ, ਫੌਜ ਦੀ ਰਿਟਾਇਰਮੈਂਟ ਦਾ ਸਾਰਾ ਰੁਪਈਆ ਲਾਉਂਦਾ ਉਸ ਕੋਠੀ ਤੇ, ਤੇ ਉਹਦਾ ਪੁੱਤ ਜੇ ਨਸ਼ੇੜੀ ਨਿਕਲਿਆ ਤੇ ਉਹਦਾ ਕੀ ਕਸੂਰ ਆ? ਉਹਦੀ ਕੋਠੀ ਢਾਉਂਦੇ ਆ। ਇਹ ਬਹੁਤ ਮਾੜੀ ਗੱਲ ਆ, ਮੰਦਭਾਗੀ ਗੱਲ ਆ। ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਇਹ ਨਤੀਜੇ ਜਿਹੜੇ ਆ, ਇਹ ਕਿਸਾਨ ਇਹਨਾਂ ਨੂੰ ਮੂੰਹ ਮੋੜਵਾਂ ਜਵਾਬ ਦੇਣਗੇ, ਇਹਨਾਂ ਦੇ ਢੀਮਾਂ ਮਾਰਨਗੇ ਲੋਕ, ਕਿਉਂਕਿ ਜੋ ਹਾਲਾਤ ਇਹਨਾਂ ਪੰਜਾਬ ਦਾ ਕਰ ਦਿੱਤਾ ਵਾ।
ਪਿਛਲੇ ਦਿਨੀਂ ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ, ਉਹਦੇ ਵਿੱਚ ਨਾ ਤੇ ਮਜ਼ਦੂਰ ਦਾ ਕੋਈ ਬਜਟ ਹੋਇਆ, ਨਾ ਕੋਈ ਕਿਸਾਨ ਦਾ ਹੋਇਆ, ਉਸ ਨੂੰ ਕਿਸ ਤਰ੍ਹਾਂ ਵੇਖਦੇ?
ਬਿਲਕੁਲ ਹੀ ਨਹੀਂ, ਨਾ ਮਾਤਰ ਵੀ ਨਹੀਂ, ਮਤਲਬ ਇਹਨਾਂ ਸੋਚਿਆ ਹੀ ਨਹੀਂ, ਮਤਲਬ ਕਿਸੇ ਨੂੰ ਬਚਾਉਣ ਦੀ ਗੱਲ ਤਾਂ ਕਰਦੇ ਹੀ ਨਹੀਂ, ਇਹ ਤੇ ਮਤਲਬ ਸਿਰਫ ਆਪਣੇ ਢਿੱਡ ਭਰਨ ਦੀ ਗੱਲ ਕਰਦੇ ਆ। ਜਿਸ ਤਰ੍ਹਾਂ ਉੱਥੋਂ ਦਾ ਇੱਕ ਐਮਐਲਏ ਆ, ਉਹ ਆਪ ਚੋਰੀਆਂ ਕਰਾਉਣ ਡਿਆ, ਆਪਦੇ ਤੇ ਰੇਤਾ ਦੇ ਖੱਡੇ ਆ, ਸਾਰਾ ਕੁਝ ਆਪ ਕਰਨ ਡਿਆ। ਇੱਥੋਂ ਤੱਕ ਕਿ ਇਸ ਇਲਾਕੇ ਥਾਣੀ ਇੱਕ ਦਿੱਲੀ ਹਾਈਵੇ ਕਟੜਾ ਐਕਸਪ੍ਰੈਸ ਰੋਡ ਨਿਕਲ ਰਿਹਾ। ਉੱਥੇ ਕਿਸਾਨਾਂ ਦੀਆਂ ਜ਼ਮੀਨਾਂ ਇੱਕ ਬੰਨੇ ਰਹਿ ਗਈਆਂ, ਵਿਚਕਾਏ ਉਹਦੀ ਜ਼ਮੀਨਾਂ ਦੇ ਰੋਡ ਜਾਂਦਾ, ਦੂਸਰੇ ਬੰਨੇ ਉਹਦੀ ਬੰਬੀ ਆ। ਉਹ ਕਿਸਾਨ ਨੇ, ਜੁਝਾਰੂ ਕਿਸਾਨ ਨੇ ਮੰਗ ਕੀਤੀ ਵੀ ਸਾਡਾ ਜਿਹੜਾ ਇਹ ਰਸਤਾ ਮੈਨੂੰ ਦਿੱਤਾ ਜਾਵੇ, ਮੈਂ ਪਾਣੀ ਵੀ ਲੰਘਾਉਣਾ ਤੇ ਆਪ ਵੀ ਲੰਘਣਾ। ਉਹਨੇ ਉੱਥੇ ਬੈਠਾ ਸੀ ਉਹ ਪਾਰਟੀ ਨੂੰ ਲੈ ਕੇ, ਸੰਘਰਸ਼ ਕਮੇਟੀ ਨੂੰ, ਤੇ ਉੱਥੋਂ ਉਹਨੂੰ ਲੈਣ ਦਾ ਥਾਣੇ ਇਹੋ ਲਾਰੇ ਲੱਪੇ ਲਾ ਕੇ ਵੀ ਤੇਰੇ ਨਾਲ ਗੱਲਬਾਤ ਕਰਨੀ ਆ, ਥਾਣੇ ਲਿਆਣ ਕੇ ਉੱਤੇ ਪਰਚਾ ਦਰਜ ਕਰਕੇ ਤੇ ਉਹਨੂੰ ਜੇਲ੍ਹ 'ਚ ਸੁੱਟਤਾ। ਅੱਜ ਵੀ ਉਹ ਜੇਲ੍ਹ 'ਚ ਯਾਦਵਿੰਦਰ ਸਿੰਘ ਜਾਦੀ। ਅਗਰ ਉਹਨੂੰ ਨਹੀਂ ਛੱਡਦੇ, ਨਹੀਂ ਰਿਹਾਅ ਕਰਦੇ, ਤੇ ਉੱਤੇ ਅਸੀਂ ਤਿੱਖਾ ਸੰਘਰਸ਼ ਲੜਾਂਗੇ। ਉਹਨੂੰ ਰਿਹਾਅ ਕਰਨਾ ਚਾਹੀਦਾ। ਬਿਲਕੁਲ ਨਜਾਇਜ਼ ਤੇ ਬੇਕਸੂਰ ਬੰਦਾ ਜਿਹੜਾ ਇਹਨਾਂ ਜੇਲ੍ਹਾਂ 'ਚ ਡੱਕਿਆ। ਬਹੁਤ ਬਹੁਤ ਧੰਨਵਾਦ।